ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀਓ, ਦਾਸ ਆਪ ਜੀ ਨਾਲ ਲਿਖਤ ਸਾਂਝੀ ਕਰੇਗਾ। ਗ੍ਰੰਥ ਨੰਬਰ ਸਤਾਰਾਂ ਦੀ ਲਿਖਤ ਆ, ਜਦੋਂ ਅਰਜਨ ਪਾਤਸ਼ਾਹ ਜੀ ਤੱਤੀ ਲੋਅ ਤੇ ਬਿਠਾਏ ਸਨ, ਉਸ ਵੇਲੇ ਕੀ ਵਾਅਦਾ ਹੋਇਆ ਅਕਾਲ ਪੁਰਖ ਨਾਲ। ਆਓ ਆਪਾਂ ਲਿਖਤ ਸਾਂਝੀ ਕਰੀਏ। ਹਰ ਸੰਗਤ ਜੀ, ਉਹ ਲਿਖਤ ਲੰਬੀ ਕਰਕੇ ਮੈਂ ਆਪ ਜੀ ਨਾਲ ਸਿਰਫ ਦੋ ਪੇਜ ਦੀ ਲਿਖਤ ਸਾਂਝੀ ਕਰਾਂਗਾ। ਦੋ ਜਹਾਨ ਕਹਿਣ ਅਸੀਂ ਵੇਖਿਆ ਅੱਖੀਂ। ਦੋ ਜਹਾਨ ਬਿਆਨ ਕਰਦੇ ਆ ਕਿ ਅਸੀਂ ਉਸ ਪ੍ਰਭੂ ਪਰਮਾਤਮਾ ਨੂੰ ਅੱਖਾਂ ਨਾਲ ਵੇਖਿਆ। ਆਪਣਾ ਧਿਆਨ ਲਗਾਈਆ, ਜਿਸ ਵੇਲੇ ਅਰਜਨ ਬੈਠਾ ਲੋਅ ਤੱਤੀ, ਸੋਹਣੇ ਆਸਣ ਸੋਭਾ ਪਾਈਆ। ਸੋਹਣਾ ਆਸਣ ਲਾ ਕੇ ਉਸ ਵੇਲੇ ਬੈਠੇ ਸੀ ਅਰਜਨ ਪਾਤਸ਼ਾਹ ਜੀ। ਥੱਲੇ ਅੱਗ ਡਾਉਂਦਾ ਸੀ ਮੱਠੀ ਮੱਠੀ, ਭੱਠੀ ਖੂਬ ਤਪਾਈਆ। ਉਸ ਅੰਤਰ ਇੱਕ ਆਸ ਰੱਖੀ, ਤ੍ਰਿਸ਼ਨਾ ਨਾਲ ਮਿਲਾਈਆ। ਜਿਹੜਾ ਉਸ ਵੇਲੇ ਭਠਿਆਰਾ ਅੱਗ ਡਾਹ ਰਿਹਾ ਸੀ, ਉਹ ਮੱਠੀ ਮੱਠੀ ਅੱਗ ਨੂੰ ਜਿਹੜਾ ਉਹ ਤਪਾ ਰਿਹਾ ਸੀਗਾ ਉਸ ਵੇਲੇ ਲੋਹ ਨੂੰ, ਉਹ ਕੀ ਬਿਆਨ ਕਰਦਾ ਜਿਸ ਨੇ ਅੱਗ ਡਾਈ ਸੀ। ਪ੍ਰਭੂ ਮੇਰੀ ਬੇਵਸੀ, ਹੁਕਮੇ ਅੰਦਰ ਕਾਰ ਕਮਾਈਆ। ਇਹ ਪ੍ਰਭੂ ਮੈਂ ਹੁਕਮ ਦੇ ਅੰਦਰ ਆ, ਜੇ ਅੱਜ ਹੁਣ ਮੈਂ ਅੱਗ ਡਾ ਰਿਹਾ, ਮੈਂ ਹੁਕਮ ਦੇ ਅੰਦਰ ਆ। ਲੱਕੜੀ ਦੋਹਤੜਾ ਮਾਰ ਕੇ ਪਿੱਟੀ, ਜੋ ਵਹਿਨਾਂ ਦੇ ਅੰਦਰ ਸਾਢੇ ਤਿੰਨ ਮੀਲ ਵਹਿੰਦੀ ਆਈ ਆ। ਜਿਹੜੀ ਉਹ ਲੱਕੜ ਸੀ ਉਹ ਵੀ ਚਨਾਹ ਕੰਢੇ ਤੋਂ ਆਈ ਸੀ, ਉਹ ਵੀ ਦੋਹਤੜਾ ਮਾਰ ਕੇ ਪਿੱਟੀ, ਜਿਹੜੀ ਉਸ ਵੇਲੇ ਅਰਜਨ ਪਾਤਸ਼ਾਹ ਜੀ ਦੇ ਥੱਲੇ ਅੱਗ ਡਾਹਣ ਡਾਈ ਸੀ। ਜਿਸ ਕਾਰਨ ਰਾਵੀ ਕੰਢੇ ਸੁੱਟੀ, ਸਾਢੇ ਤਿੰਨ ਰੁਪਏ ਕੀਮਤ ਪਾਈ ਆ।
ਉਸ ਅਰਜਨ ਦੀ ਧਾਈ ਹੱਡੀ ਹੱਡੀ ਆਪਣੀ ਸੇਵ ਕਮਾਈ ਆ। ਕਿੰਨੀ ਕੀਮਤ ਪਈ ਸੀ ਉਸ ਵੇਲੇ ਉਸ ਲੱਕੜ ਦੀ? ਸਾਢੇ ਤਿੰਨ ਰੁਪਏ। ਪਿਛਲੀ ਯਾਦ ਅਜੇ ਪ੍ਰੇਮ ਵਿੱਚ ਵਧੀ, ਨਾਤਾ ਨਾ ਸਕੇ ਛੁਡਾਈ ਆ। ਜਿਸ ਨੇ ਅੱਗ ਡਾਈ ਤੱਤੀ, ਉਸ ਨੂੰ ਵਾ ਦੇਣੀ ਠੰਡੀ। ਜਿਸ ਨੇ ਅੱਗ ਡਾਈ ਉਸ ਨੂੰ ਕੀ ਦੇਵੀ? ਠੰਡੀ ਵਾ ਦੇਵੀ। ਕਿਉਂ ਦੇਵੀ ਉਸ ਨੂੰ ਠੰਡੀ ਵਾ? ਅਗਨੀ ਅੱਗ ਬੁਝਾਈ ਆ। ਵੀਹ ਸੌ ਵੀਹ ਬਿਕਰਮੀ ਮਨਸਾ ਸਿੰਘ ਘਰ ਖਾਧੀ ਸੁਗੰਧੀ। ਇਹ ਮਨਸਾ ਸਿੰਘ ਦੇ ਘਰ ਸੁਗੰਧੀ ਖਾਧੀ ਸੀ ਉਸ ਭਠਿਆਰੇ ਨੇ, ਜਦੋਂ ਪੰਦਰਾਂ ਪੋਹ ਨੂੰ ਦਾ ਸਮਾਂ ਸੀ ਉਸ ਵੀਰ ਦੇ ਘਰ ਜਾਣ ਦਾ। ਰਾਵੀ ਦੇ ਘਰ ਅੱਗੇ ਚੇਪੇ ਉਸ ਦਾ ਘਰ ਸੀ ਭਠਿਆਰੇ ਦਾ। ਉਹ ਮਨਸਾ ਸਿੰਘ ਦੇ ਘਰ ਉਹ ਭਠਿਆਰੇ ਨੇ ਬੇਨਤੀ ਕੀਤੀ ਸੀ ਕਿ ਅਕਾਲ ਪੁਰਖ ਕਦੇ ਸਾਡੇ ਘਰ ਵੀ ਫੇਰਾ ਪਾਓ। ਪਰ ਉਸ ਵੇਲੇ ਪਰਮਾਤਮਾ ਨੇ ਕਿ ਇਹ ਦੋ ਸਾਲ ਪਹਿਲਾਂ ਜਿਹੜੀ ਗੱਲ ਕਹੀ ਸੀਗੀ, ਤਾਂ ਉਸ ਵੇਲੇ ਸੱਚੇ ਪਾਤਸ਼ਾਹ ਨੇ ਅੱਗੇ ਕੀ ਬਿਆਨ ਕੀਤਾ? ਵੀਹ ਸੌ ਵੀਹ ਬਿਕਰਮੀ ਮਨਸਾ ਸਿੰਘ ਘਰ ਖਾਧੀ ਸੁਗੰਧੀ, ਅੱਗੇ ਜਾਣ ਦੀ ਅਜੇ ਪਾਬੰਦੀ, ਰਾਹੀ ਰਾਵੀ ਰਾਹ ਵਿੱਚ ਰੋਵੇ ਮਾਰੇ ਤਾਈਆਂ। ਰਾਵੀ ਕੀ ਹੈ, ਉਹ ਤਾਹਾਂ ਮਾਰਦੀ ਪਈ ਸੀ, ਕਿਉਂਕਿ ਪਾਬੰਦੀ ਇਹ ਸੀ ਕਿ ਜਦੋਂ ਪੰਦਰਾਂ ਪੋਹ ਨਹੀਂ ਆਇਆ। ਪੰਦਰਾਂ ਪੋਹ ਦਾ ਜਿਹੜਾ ਸੀਗਾ ਉਸ ਵੇਲੇ ਅਰਜਨ ਪਾਤਸ਼ਾਹ ਜੀ ਦਾ ਕੋਲ ਕਰਾਰ ਹੋਇਆ ਸੀਗਾ ਕਿ ਸੋਲਾਂ ਪੋਹ ਬਾਪੂ ਦਲੀਪ ਸਿੰਘ ਦੇ ਘਰ ਬਾਪੁਰ ਤੇ ਪੰਦਰਾਂ ਪੋਹ ਨੂੰ ਜਿਹੜਾ ਸੀਗਾ ਉਹ ਭਠਿਆਰੇ ਦੇ ਘਰ ਜਾਣਾ ਸੀਗਾ ਚੇਪੇ। ਇਹ ਜਿਹੜਾ ਪੰਜ ਦਿਨ ਦਾ ਵਿਹਾਰ ਹੋਇਆ ਸੀਗਾ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਪੋਹ ਤੱਕ। ਉਸ ਵੇਲੇ ਅਰਜਨ ਮੰਗ ਇੱਕ ਮੰਗੀ, ਟੁੱਟੀ ਆਪਣੇ ਨਾਲ ਗੰਢੀ। ਜਿਸ ਉਹ ਜਿਸ ਵੇਲੇ ਦੋ ਤੋਂ ਇੱਕ ਨਜ਼ਰੀ ਆਈ ਆ। ਕੀ ਕਿ ਜਿਸ ਵੇਲੇ ਦੋ ਤੋਂ ਇੱਕ ਨਹੀਂ ਹੋਏ। ਹੁਣ ਇਹ ਜਿਹੜੀ ਲਾਈਨ ਨੂੰ ਵਿਚਾਰਨ ਵਾਲੀ ਲਾਈਨ ਆ, ਜਿਸ ਵੇਲੇ ਦੋ ਤੋਂ ਇੱਕ ਨਜ਼ਰੀ ਆਈ ਆ, ਦੋ ਇੱਕ ਦੀ ਇੱਕੀ ਚੰਗੀ, ਜਿਸ ਵਿੱਚ ਭਗਤਾਂ ਰਹੇ ਕੋਈ ਨਾ ਤੰਗੀ, ਸ੍ਰਿਸ਼ਟੀ ਅੰਧੀ ਨਜ਼ਰੀ ਆਈ ਆ। ਉਸ ਵੇਲੇ ਆਵੀਂ ਇਵੇਂ ਭੈ ਕੇ ਚੌਦਾਂ ਤੋਂ ਅਗਲਾ ਦਿਨ ਪੰਦਰਾਂ ਪੋਹ ਟੇਢੀ ਡੰਡੀ, ਅਗਲਾ ਪੰਧ ਮੁਕਾਈ ਆ। ਪੰਦਰਾਂ ਪੋਹ ਦਾ ਜਿਹੜਾ ਵੇਰਵਾ ਸੀ ਉਸ ਵੀਰ ਦੇ ਘਰ ਜਾਣ ਦਾ।
ਫੇਰ ਮੈਂ ਦੱਸਾਂ ਅਗਲੀ ਖੇਲ ਇੱਕ ਹੋਰ ਚੰਗੀ, ਤੇਰੇ ਅੱਗੇ ਵਾਸਤਾ ਪਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਪੁਰਬ ਲੈਣਾ ਦੇਣਾ ਵਰਤਾਈਆ। ਪਟਿਆਲਾ ਕਹੇ ਮੇਰੇ ਨਿਰੰਕਾਰ, ਮੇਰੀ ਇੱਕ ਅਰਜ਼ੋਈਆ। ਬੇਸ਼ੱਕ ਮੈਂ ਅਗਨੀ ਰਿਹਾ ਬਾਲ, ਅੰਦਰੋਂ ਤੇਰਾ ਨਾਮ ਧਿਆਈਆ। ਇਹ ਪਟਿਆਲਾ ਬਿਆਨ ਕਰਦਾ, ਬੇਸ਼ੱਕ ਮੈਂ ਅੱਗ ਉਡਾਉਂਦਾ ਸੀ ਪਰ ਮੈਂ ਅੰਦਰੋਂ ਤੇਰਾ ਸੀ। ਮੈਂ ਕੰਗਾਲਾਂ ਵਿੱਚੋਂ ਕੰਗਾਲ, ਸ਼ਹਿਨਸ਼ਾਹ ਹੁਕਮ ਨਾਲ ਹੁਕਮ ਰਿਆ ਮਨਾਈਆ। ਮੈਂ ਨੀਵੇਂ ਹੋ ਕੇ ਵੇਖਿਆ ਉਹ ਦਰਬਾਨ, ਜੋ ਮਿਹਰ ਨਜ਼ਰ ਉਠਾਈਆ। ਜਿਸ ਵਾਲੀ ਜਿਸ ਵਾਲੀ ਨੱਢੀ ਨੌਜਵਾਨ, ਅਰਜਨ ਦਿੱਤੀ ਮਿਲਾਈਆ। ਉਸ ਚਰਨੀ ਢਹਿ ਕੇ ਕਿਹਾ ਮੇਰੇ ਗੁਣ ਨਿਦਾਨ, ਤੇਰੀ ਬੇਪਰਵਾਹੀਆ। ਕੀ ਉਹ ਕੌਣ? ਉਹ ਨੌਜਵਾਨ ਨੱਢੀ ਕਿ ਜਿਸ ਨੂੰ ਚੰਦੂ ਦੀ ਜਿਹੜੀ ਨੂੰਹ ਆ ਉਹ ਦਰਬਾਨ ਨੇ ਅਰਜਨ ਨੂੰ ਜਾ ਕੇ ਮਿਲਾਇਆ ਸੀ। ਮੇਰੇ ਨਾਲੋਂ ਪਹਿਲੋਂ ਪਾਰ ਉਤਾਰਨਾ ਇਹ ਜਵਾਨ। ਜਦੋਂ ਚੰਦੂ ਦੀ ਨੂੰਹ ਨੇ ਕਿਹਾ ਅਰਜਨ ਪਾਤਸ਼ਾਹ ਜੀ ਨੂੰ ਕਿ ਮੇਰੇ ਨਾਲੋਂ ਪਹਿਲਾਂ ਇਹ ਨੌਜਵਾਨ ਨੂੰ ਉਤਾਰੀਂ ਕਿ ਜਿਹੜਾ ਮੈਨੂੰ ਤੇਰੇ ਦਰਸ਼ਨ ਕਰਾਉਣ ਵਾਸਤੇ ਲੈ ਕੇ ਆਇਆ। ਜੋ ਤੇਰਾ ਦਰਸ ਰਿਆ ਕਰਾਈਆ। ਅਰਜਨ ਇਸ਼ਾਰੇ ਨਾਲ ਦੱਸਿਆ ਬਿਨਾਂ ਜ਼ਬਾਨ ਉਂਗਲੀ ਉੱਪਰ ਰਖਾਈਆ। ਬਿਨਾਂ ਇਸ਼ਾਰਿਆਂ ਤੋਂ ਉਸ ਵੇਲੇ ਸਮਝਾਇਆ ਅਰਜਨ ਪਾਤਸ਼ਾਹ ਜੀ ਨੇ। ਕੀ ਸਮਝਾਇਆ? ਜਿਸ ਵੇਲੇ ਆਪ ਆਵੇ ਵਾਲੀ ਦੋ ਜਹਾਨ। ਜਦੋਂ ਉਹ ਪਰਮਾਤਮਾ ਮਾਤ ਲੋਕ ਦੇ ਵਿੱਚ ਆਇਆ ਵਾਲੀ ਦੋ ਜਹਾਨ, ਦੋਹਾਂ ਦਾ ਲੇਖਾ ਦੇ ਮੁਕਾਈਆ। ਤੂੰ ਮਾਂ ਤੇ ਇਹ ਤੇਰਾ ਪੁੱਤ ਬਣੇ ਨਾਦਾਨ, ਦੋਹਾਂ ਅੰਦਰ ਦਿਸੇ ਆਪ ਰਘੁਰਾਈਆ। ਉਸ ਵੇਲੇ ਜਿਹੜੀ ਚੰਦੂ ਦੀ ਨੂੰਹ ਸੀ ਉਹ ਕੀ ਬਣ ਗਈ? ਬੀਬੀ ਬੰਤੀ ਉਸ ਦੀ ਮਾਂ। ਜਿਹੜਾ ਦਰਬਾਨ ਸੀ ਉਹ ਉਹਦਾ ਕੀ ਬਣ ਗਿਆ? ਪੁੱਤ। ਲੋਕ ਮਾਤ ਲੇਖਾ ਚੁਕਾਏ ਆਨ, ਲੈਣਾ ਪੂਰਬ ਝੋਲੀ ਪਾਈਆ। ਉਹਨਾਂ ਦਾ ਜਨਮ, ਉਹਨਾਂ ਦਾ ਕਰਮ, ਉਹਨਾਂ ਦਾ ਧਰਮ, ਮਾਂ ਬੰਤੀ ਪੁੱਤ ਦਲੀਪ ਸਿੰਘ ਬਲਵਾਨ। ਇਹ ਹਲੇ ਕੱਲ੍ਹ ਦੀਆਂ ਗੱਲਾਂ ਹਰ ਸੰਗਤ ਜੀਓ, ਕਿ ਪਰਮੇਸ਼ਰ ਨੇ ਕਿਵੇਂ ਜਾ ਕੇ ਕਿਰਪਾ ਕੀਤੀ। ਬੇਪਹਿਚਾਨ ਦੇ ਸਮਝਾਈਆ। ਇਹ ਉਸ ਵੇਲੇ ਜਿਹੜੇ ਬਚਨ ਬਿਲਾਸ ਹੋਏ ਸੀ ਅਰਜਨ ਪਾਤਸ਼ਾਹ ਜੀ ਵੇਲੇ, ਕਿਵੇਂ ਜਾ ਕੇ ਸਾਹਿਬ ਨੇ ਪੂਰੇ ਕੀਤੇ। ਸੋਲਾਂ ਪੋਹ ਘਰ ਜਾ ਕੇ ਕਰੇ ਕਲਿਆਣ। ਸੋਲਾਂ ਪੋਹ ਦਾ ਉਸ ਵੇਲੇ ਸਮਾਂ ਦੱਸਿਆ ਸੀਗਾ ਕਿ ਜਦੋਂ ਇਹ ਮਾਂ ਪੁੱਤ ਦਾ ਜੋੜ ਜੁੜੇਗਾ ਮਾਤ ਲੋਕ ਦੇ ਵਿੱਚ, ਜਦੋਂ ਉਹ ਬਾਲੀ ਦੋ ਜਹਾਨ ਜਦੋਂ ਆਇਆ ਸੋਲਾਂ ਪੋਹ ਨੂੰ ਇਹਨਾਂ ਦੇ ਉਸ ਵੇਲੇ ਘਰ ਗਿਆ ਅਕਾਲ ਪੁਰਖ ਪਰਮਾਤਮਾ। ਸੋਲਾਂ ਪੋਹ ਘਰ ਜਾ ਕਰੇ ਕਲਿਆਣ, ਹਰ ਸੰਗਤ ਖੁਸ਼ੀਆਂ ਰੰਗ ਰੰਗਾਈਆ। ਗਲ ਦਰਵੇਸ਼ਾਂ ਵਾਲਾ ਚੋਲਾ ਪਾ ਕੇ ਮੰਗੇ ਦਾਨ, ਗੁਰਮੁਖ ਹਮੇਸ਼ਾ ਲਈ ਪਾਰ ਕਰਾਈਆ। ਕਿਹੜਾ ਆਪਣਾ ਗਲ ਦਰਵੇਸ਼ਾਂ ਵਾਲਾ ਚੋਲਾ ਪਾ ਕੇ ਔਰ ਗੁਰਮੁਖਾਂ ਨੂੰ ਹਮੇਸ਼ਾ ਲਈ ਪਾਰ ਕਰਾਇਆ ਉਸ ਸਾਹਿਬ ਨੇ। ਇੱਕੋ ਦਰ ਵਿਖਾ ਕੇ ਬਿਰਧ ਬਾਲ ਜਵਾਨ, ਨੱਡੇ ਅੱਧ ਵਿਚਕਾਰ ਨਾ ਕੋਈ ਅਟਕਾਈਆ। ਭੁੱਖਿਆਂ ਨਾਲੋਂ ਭੁੱਖਾ, ਨੰਗਿਆਂ ਨਾਲੋਂ ਨੰਗਾ ਹੋਵੇ ਆਪ ਭਗਵਾਨ। ਦੇਖੋ ਕਿਹੜੀ ਕਿਰਪਾ ਕਿ ਭੁੱਖਿਆਂ ਨਾਲੋਂ ਭੁੱਖਾ, ਕਿ ਨੰਗਿਆਂ ਨਾਲੋਂ ਨੰਗਾ ਆਪ ਉਹ ਭਗਵਾਨ। ਭਗਤਾਂ ਪਿੱਛੇ ਸਭ ਇਹ ਪਰਮੇਸ਼ਰ ਨੇ ਕੀਤਾ। ਚੰਨਾਂ ਨਾਲੋਂ ਚੰਗੇ ਗੁਰਮੁਖ ਦੇ ਵਖਾਈਆ। ਕਿ ਉਹ ਚੰਨਾਂ ਨਾਲੋਂ ਵੀ ਚੰਗੇ ਗੁਰਮੁਖ ਜਿਹੜੇ ਅਕਾਲ ਪੁਰਖ ਨੇ ਆ ਕੇ ਵਿਖਾਏ। ਬੰਦਿਆਂ ਵਿੱਚੋਂ ਬੰਦੇ, ਟੁੱਟਿਆਂ ਵਿੱਚੋਂ ਗੰਢੇ, ਜਿਨ੍ਹਾਂ ਦੇ ਨਾਲ ਦੋ ਜਹਾਨ ਹੰਢੇ, ਪੱਲਾ ਸਕੇ ਨਾ ਕੋਈ ਛੁਡਾਈਆ। ਇਹ ਉਹ ਸਾਨੂੰ ਵਾਲੀ ਦੋ ਜਹਾਨ ਪਰਮਾਤਮਾ ਮਿਲਿਆ ਜਿਹੜਾ ਸਾਡੀ ਕੋਈ ਗੰਢ, ਕੋਈ ਦੋ ਜਹਾਨ ਕੋਈ ਤੋੜ ਨਹੀਂ ਸਕਦਾ, ਸਾਡਾ ਕੋਈ ਪੱਲਾ ਨਹੀਂ ਛੁਡਾ ਸਕਦਾ। ਜਿਹੜੀ ਵਸਤ ਅਰਜਨ ਅੰਤਰ ਮੰਗੇ, ਜਿਹੜੀ ਅਰਜਨ ਪਾਤਸ਼ਾਹ ਜੀ ਨੇ ਉਸ ਵੇਲੇ ਜਿਹੜੀ ਵਸਤ ਅੰਦਰੋਂ ਮੰਗੀ ਸੀ, ਉਹ ਪੂਰਾ ਕਰੇ ਸੁਰਾ ਸੁਰਵੰਗੇ। ਉਜਾਗਰ ਸਿੰਘ ਲੇਖਾ ਦੇ ਚੁਕਾਈਆ। ਉਹ ਉਜਾਗਰ ਸਿੰਘ ਸੀ ਜਿਹੜਾ ਪਠਿਆਰਾ ਸੀ, ਜਿਹੜਾ ਉਸ ਦਾ ਜਨਮ ਹੋਇਆ ਮਾਤ ਲੋਕ ਦੇ ਵਿੱਚ, ਉਸ ਦਾ ਨਾਂ ਉਜਾਗਰ ਸਿੰਘ ਸੀ। ਅੱਗੇ ਪਾ ਕੇ ਆਪਣੇ ਫੰਦੇ, ਆਪਣੇ ਮਹਿਲ ਅੰਦਰ ਟੰਗੇ, ਅਟਲ ਪਦਵੀ ਇੱਕ ਜਣਾਈਆ।
ਪਹਿਲੋਂ ਧਾਰ ਪਹਿਲੋਂ ਧਾਰ ਪਿਆਈ ਅੰਮ੍ਰਿਤ ਖੰਡੇ, ਹੁਣ ਮਿਹਰਬਾਨ ਮਿਹਰ ਨਜ਼ਰ ਨਾਲ ਕਾਇਆ ਝੋਲੀ ਅੰਦਰ ਰੰਗੇ। ਹੁਣ ਉਹ ਝੋਲੀ ਅੰਦਰ ਰੰਗ ਤੇ ਪਹਿਲਾਂ ਕੀ ਆ, ਅੰਮ੍ਰਿਤ ਖੰਡੇ ਨਾਲ ਰੰਗੇ ਗਏ, ਪਰ ਹੁਣ ਉਹ ਪਰਮਾਤਮਾ ਨੇ ਆ ਕੇ ਕਾਇਆ ਝੋਲੀ ਅੰਦਰ ਰੰਗੇ ਆਪਣੇ ਬੱਚਿਆਂ ਨੂੰ। ਗੁਰਮੁਖ ਖੁਸ਼ੀਆਂ ਨਾਲ ਪਾਰ ਲੰਘੇ, ਸਤਿਗੁਰ ਦਾਤਾ ਦੇ ਵਡਿਆਈਆ। ਇਹ ਵਡਿਆਈ ਦੇਣ ਵਾਲਾ ਉਸ ਵੇਲੇ ਸਤਿਗੁਰ ਸੀ। ਉਹਲੇ ਸੋਲਾਂ ਪੋਹ ਨੂੰ ਜਨ ਭਗਤ ਇੱਕੀ ਸੌ ਦਾ ਹਾਰ ਪ੍ਰਭ ਅਵਿਨਾਸ਼ੀ ਗਲ ਬੰਨੇ। ਉਸ ਵੇਲੇ ਇੱਕੀ ਸੌ ਦਾ ਹਾਰ ਸੀ ਜਿਹੜਾ ਉਹ ਪਰਿਵਾਰ ਨੇ ਜਦ ਇਹ ਮਾਤ ਲੋਕ ਦੇ ਵਿੱਚ ਸੋਲਾਂ ਪੋਹ ਨੂੰ ਅਕਾਲ ਪੁਰਖ ਪਰਮਾਤਮਾ ਜਦ ਇਹਨਾਂ ਦੇ ਘਰ ਵੀਰ ਦਲੀਪ ਸਿੰਘ ਦੇ ਘਰ ਗਏ, ਉਸ ਵੇਲੇ ਪਰਿਵਾਰ ਨੇ ਇੱਕੀ ਸੌ ਦਾ ਹਾਰ ਪ੍ਰਭ ਅਵਿਨਾਸ਼ੀ ਦੇ ਗਲ ਬੰਨੇ। ਉਸ ਵੇਲੇ ਇੱਕੀ ਸੌ ਦਾ ਹਾਰ ਸੀ ਜਿਹੜਾ ਭਗਤਾਂ ਨੇ ਗਲ ਬੰਨਿਆ। ਜਨ ਭਗਤ ਇੱਕੀ ਸੌ ਦਾ ਹਾਰ ਪ੍ਰਭ ਅਵਿਨਾਸ਼ੀ ਗਲ ਬੰਨੇ, ਰਵਿਦਾਸ ਵਿਚੋਲਾ ਨਾਲ ਰਖਾਈਆ। ਰਵਿਦਾਸ ਗਿਆਨੀ ਗੁਰਮੁਖ ਸਿੰਘ ਜੀ ਉਹ ਵਿਚੋਲਾ ਨਾਲ ਸੀ। ਅੱਗੇ ਆਪੇ ਪ੍ਰਭ ਜਨ ਭਗਤਾਂ ਦੀ ਸੱਦ ਮੰਨੇ, ਮੁਜਰਮ ਹੋ ਕੇ ਮੁਕਰ ਕਦੇ ਨਾ ਜਾਈਆ। ਜੋਤੀ ਜੋਤ ਸਰੂਪ ਹਰ ਰੱਬ ਆਪਣੇ ਕਿਰਪਾ ਕਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਉਥੋਂ ਮਾਰੇ ਇੱਕ ਉਛੱਲੇ, ਭੱਜੇ ਵਾਹੋ ਦਾਹੀਆ। ਸਤਾਰਾਂ ਪੋਹ ਭਲਾਈਪੁਰ ਆ ਕੇ ਗੁਰਮੁਖ ਚਮਕਾਏ ਆਪਣੇ ਚੰਨੇ। ਫਿਰ ਸਤਾਰਾਂ ਪੋਹ ਅੱਗੇ ਭਲਾਈਪੁਰ ਗਏ ਸੱਚੇ ਪਾਤਸ਼ਾਹ ਜੀ। ਸਾਚੇ ਚੰਦ ਕਰੇ ਰੁਸ਼ਨਾਈਆ, ਆਤਮਾ ਸਿੰਘ ਸਾਥ ਰਹਿਣਾ ਭੋਲੇ ਭਾਲੇ ਧੰਨੇ। ਆਤਮਾ ਸਿੰਘ ਵੀ ਸਾਥ ਉਸ ਵੇਲੇ ਕੌਣ ਸੀਗਾ? ਧੰਨੇ ਦਾ ਲੇਖਾ ਸੀ। ਰਾਵੀ ਆਪਣੇ ਕੰਧੇ ਚੁੱਕ ਕੇ ਪਾਰ ਪਾਰ ਦੇ ਲੰਘਾਈਆ। ਵੇਖੋ ਤੁਹਾਡੇ ਕਹਿਣੇ ਕਿਵੇਂ ਮੰਨੇ। ਦੇਖੋ ਕਿਵੇਂ ਉਸ ਪਰਮਾਤਮਾ ਨੇ ਸਾਡੇ ਕਹਿਣੇ ਮੰਨੇ। ਕਿਆ ਅੱਜ ਅਸੀਂ ਉਸ ਪ੍ਰਭੂ ਪਰਮਾਤਮਾ ਦੇ ਕਹਿਣਿਆਂ ਤੇ ਕਿਆ ਅਸੀਂ ਚੱਲ ਰਹੇ ਹਾਂ? ਕਿਆ ਅਸੀਂ ਇਸ ਗੱਲ ਦੇ ਮੁੱਖ ਰੱਖਦੇ ਹਾਂ ਅਸੀਂ? ਵੇਖੋ ਤੁਹਾਡੇ ਕਹਿਣੇ ਕਿਵੇਂ ਮੰਨੇ, ਮਨਸਾ ਵਿੱਚ ਰਜਾਈਆ। ਤੁਹਾਡੇ ਜੋੜੀਆਂ ਦੇ ਕਸਦੇ ਹੋਵਣ ਤਲੇ।
ਥੱਲੇ ਆਪਣਾ ਆਪ ਛੁਪਾਈਆ। ਤੁਸਾਂ ਫਿਰ ਕਹਿਣਾ ਪ੍ਰਭੂ ਵਾਹ ਬੱਲੇ ਬੱਲੇ। ਜੇ ਤੁਹਾਡੇ ਜੋੜਿਆਂ ਦੇ ਤਲੇ ਵੀ ਜੇ ਘਸ ਜਾਣ ਤਾਂ ਪ੍ਰਭੂ ਪਰਮਾਤਮਾ ਕੀ ਕਹਿਣਾ, ਥੱਲੇ ਮੈਂ ਆਪਣਾ ਆਪ ਵਿਛਾ ਦਾਂਗਾ। ਜੇ ਤੁਹਾਡੇ ਚਲਦਿਆਂ ਦੇ ਪੈਰ ਘਸ ਗਏ, ਮੈਂ ਥੱਲੇ ਆਪਣੇ ਹੱਥ ਰੱਖ ਦਿਆਂਗਾ। ਇਹ ਉਹ ਸਾਹਿਬ ਸਾਨੂੰ ਮਿਲਿਆ। ਫਿਰ ਅਸੀਂ ਕੀ ਕਹਿਣਾ?
ਤੋਸਾਂ ਫਿਰ ਕਹਿਣਾ ਪ੍ਰਭੂ ਵਾਹ ਬੱਲੇ ਬੱਲੇ, ਜੋ ਭਗਤਾਂ ਅੰਦਰ ਸਿਰ ਨਾ ਸਕੇ ਉਠਾਈਆ। ਉਸ ਵੇਲੇ ਇੱਕ ਗੱਲ ਯਾਦ ਕਰਾਉਣੀ ਜੋ ਕੀਤੀ ਨਾਲ ਡਲੇ, ਰਾਵੀ ਦੇ ਅੱਧ ਵਿਚਕਾਰ ਜਾ ਕੇ ਡੇਰਾ ਲਾਈਆ। ਅਜੇ ਜ਼ਖਮ ਉਹ ਅਲੇ ਜੋ ਘਾਓ ਪਠਾਣਾ ਛੁਰਿਆਂ ਨਾਲ ਵਿਖਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਕੀਆ
ਅੱਗੇ ਚਾਲ ਆਪਣੀ ਚੱਲੇ, ਪਿਛਲੇ ਲੇਖੇ ਸਰਬ ਮਿਟਾਈਆ।
ਉਹ ਪ੍ਰਭੂ ਪਰਮਾਤਮਾ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ, ਉਸ ਨੇ ਆ ਕੇ ਮਾਤ ਲੋਕ ਦੇ ਵਿੱਚ ਸਵੈਮ ਆ ਕੇ ਕਿਰਪਾ ਕੀਤੀ ਅਕਾਲ ਪੁਰਖ ਪਰਮਾਤਮਾ ਨੇ। ਸੋ ਹਰ ਸੰਗਤ ਜੀਓ, ਇਹ ਉਹ ਲੇਖ ਸੀ ਜਿਵੇਂ ਅਰਜਨ ਪਾਤਸ਼ਾਹ ਜੀ ਵੇਲੇ ਜਦੋਂ ਵਾਅਦਾ ਹੋਇਆ ਸੀ, ਕੌਲ ਕਰਾਰ ਹੋਏ, ਕਿਵੇਂ ਕਿਵੇਂ ਅਕਾਲ ਪੁਰਖ ਪਰਮਾਤਮਾ ਨੇ ਆ ਕੇ ਮਾਤ ਲੋਕ 'ਚ ਖੇਡ ਕਰਨੀ ਸੀ। ਸੋ ਦਾਸ ਖਿਮਾ ਚਾਹੁੰਦਾ, ਹਰਬਾਣੀ ਸਾਂਝੀ ਕਰਦਿਆਂ ਦਾਸ ਤੋਂ ਅਨੇਕਾਂ ਗਲਤੀਆਂ, ਮੈਂ ਹਜ਼ੂਰ ਸ਼ਹਿਨਸ਼ਾਹੀ ਦੇ ਚਰਨਾਂ ਦੇ ਪਾਸੋਂ, ਸਾਰੀ ਹਰ ਸੰਗਤ ਦੇ ਪਾਸੋਂ ਮੈਂ ਮਾਫੀ ਚਾਹਾਂਗਾ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।